ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਵੇਂ ਤਰੀਕੇ ਦੀ ਮਠਿਆਈ ਬਣਾਵਾਂਗੇ, ਬੇਸਣ ਦੇ ਰੋਲ। ਆ ਬੇਸਣ ਹੈ ਕੌਲੀ ਤੇ ਆਪਾਂ ਇਹਦੀ ਮਠਿਆਈ ਬਣਾਵਾਂਗੇ। ਤੇ ਅੱਗ ਬਾਲਤੀ ਤੇ ਆਪਾਂ ਕੜਾਹੀ ਧਰਾਂਗੇ। ਆਪਾਂ ਘਿਓ ਪਾਵਾਂਗੇ, ਦੇਸੀ ਘਿਓ ਦੀ ਬਣਾਵਾਂਗੇ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਵਿੱਚ ਬੇਸਣ ਪਾਵਾਂਗੇ। ਹੁਣ ਘਿਓ ਗਰਮ ਹੋ ਗਿਆ, ਆਪਾਂ ਬੇਸਣ ਪਾਵਾਂਗੇ। ਲਓ ਲਓ, ਆਪਣਾ ਬੇਸਣ ਭੁੱਜ ਗਿਆ, ਹੁਣ ਆਪਾਂ ਲਾਵਾਂਗੇ। ਮੱਠੀ ਮੱਠੀ ਅੱਗ ਤੇ ਭੁੰਨਿਆ ਆਪਾਂ। ਹੁਣ ਆਪਾਂ ਦੂਜੀ ਕੜਾਹੀ ਧਰਦੇ ਆਂ, ਚਾਸਨੀ ਬਣਾਵਾਂਗੇ। ਖੰਡ ਪਾਵਾਂਗੇ। ਅੱਧੀ ਕੌਲੀ ਪਾਣੀ ਦੀ ਪਾਵਾਂਗੇ। ਲਓ, ਖੰਡ ਖੁਰ ਗਈ ਹੁਣ, ਤੇ ਜਦੋਂ ਇੱਕ ਤਾਰ ਬਣ ਗਈ, ਫੇਰ ਆਪਾਂ ਲਾਵਾਂਗੇ। ਹੁਣ ਆਪਾਂ ਦੋ ਇਲਾਇਚੀਆਂ ਪਾਵਾਂਗੇ ਤੋੜ ਕੇ।
ਲਓ, ਆਪਣੀ ਚਾਸਨੀ ਬਣ ਗਈ ਇੱਕ ਤਾਰ। ਹੁਣ ਆਪਾਂ ਲਾਵਾਂਗੇ।
ਲਓ ਜੀ, ਆਪਾਂ ਵੇਸਣ ਚ ਪਾਤੀ ਆ ਚਾਸਨੀ, ਇਹਨੂੰ ਹਿਲਾਈ ਚੱਲਾਂਗੇ।
ਹੋਰ ਪਾਵਾਂ? ਥੋੜੀ ਥੋੜੀ ਕਰਕੇ ਪਾਵਾਂਗੇ ਆਪਾਂ। ਆ ਵੀ ਪਾ ਦੇ।
ਨਹੀਂ, ਬਸ। ਬਸ।
ਚੱਲ ਫੜਾ ਮੈਨੂੰ।
ਲਓ, ਇਹ ਕਰੜਾ ਹੋਣ ਲੱਗ ਪਿਆ ਹੁਣ ਇਸ ਤਰ੍ਹਾਂ। ਤੇ ਇਹਦੇ ਵਿੱਚ ਆਪਾਂ ਹੁਣ ਪੇਪਰ ਤੇ ਰੱਖ ਕੇ ਇਹਨੂੰ ਠੰਡਾ ਜਿਹਾ ਕਰਾਂਗੇ। ਜਦੋਂ ਆਟੇ ਨੂੰ ਕਰੜਾ ਹੋ ਗਿਆ, ਉਦੋਂ ਬਣਾਵਾਂਗੇ।
ਲੈ।
ਦੋਸਤੋ, ਇੱਕ ਆਪਾਂ Logo ਵੀ ਤਿਆਰ ਕੀਤੇ ਆ ਦੋ, ਉਹਦੇ ਵਿੱਚ ਤੁਸੀਂ ਦੱਸਿਓ ਕਿ ਕਮੈਂਟ ਕਰਕੇ ਕਿਹੜਾ ਸਹੀ ਆ, ਫਿਰ ਆਪਾਂ ਉਹ ਵੀਡੀਓ ਚਲਾਇਆ ਕਰਾਂਗੇ, ਤੁਹਾਨੂੰ ਵਿਖਾਉਣੇ ਆ। ਬਸ ਆ ਬਰਫੀ ਬਣਾ ਲਈਏ ਆਪਾਂ, ਉਹ ਰੋਲ ਸੱਚ ਬਰਫੀ। ਲਓ ਜੀ, ਆਪਾਂ ਚੰਗੀ ਤਰ੍ਹਾਂ ਮਿਲਾ ਲਿਆ ਚਾਸਨੀ ਵਿੱਚ ਤੇ ਹੁਣ ਇਹਨੂੰ ਪੇਪਰ ਤੇ ਪਾਵਾਂਗੇ ਉੱਪਰ।
ਉਹ ਨਹੀਂ ਲੋਟ ਆਉਣੀ। ਆ ਵਿੱਚ ਛੋੜ ਰੱਖੋ।
ਇਹਨੂੰ ਇਸ ਤਰ੍ਹਾਂ ਆਟੇ ਨੂੰ ਕਰ ਲਾਂਗੇ ਇਹਨੂੰ ਰੋਲ ਬਣਾਉਣ ਵਾਸਤੇ।
ਜੇ ਠੰਡਾ ਹੋ ਗਿਆ ਥੋੜਾ ਜਿਹਾ, ਫਿਰ ਆਪਾਂ ਰੋਲ ਬਣਾਵਾਂਗੇ।
ਅਜੇ ਗਰਮ ਹੈ। ਦੇਖੋ, ਇਸ ਤਰ੍ਹਾਂ ਬਣ ਗਿਆ ਤੇ ਇਹ ਠੰਡਾ ਹੋਊਗਾ, ਫਿਰ ਆਪਾਂ ਰੋਲ ਬਣਾਉਣੇ ਆ, ਉੱਤੇ ਵਰਕ ਵੀ ਲਾਵਾਂਗੇ।
ਗਰਮ ਬਹੁਤ ਹੈ।
ਠੰਡਾ ਹੋਣ ਤੋਂ ਬਾਅਦ ਫਿਰ ਤੁਹਾਨੂੰ ਵਿਖਾਉਣੇ ਆ।
ਲੋ, ਠੰਡਾ ਹੋ ਗਿਆ ਤੇ ਹੁਣ ਆਪਾਂ ਰੋਲ ਬਣਾਵਾਂਗੇ। ਇਸ ਤਰ੍ਹਾਂ ਬਣਾ ਦਿਆਂਗੇ। ਉੱਤੇ ਆਪਾਂ ਵਰਕ ਲਾਵਾਂਗੇ। ਆਪਾਂ ਇਸ ਤਰ੍ਹਾਂ ਵਰਕ ਲਾ ਦਿਆਂਗੇ ਉੱਤੇ। ਇਸ ਤਰ੍ਹਾਂ ਲਾ ਦਿਆਂਗੇ, ਸਾਰੇ ਬਣਾ ਕੇ ਲਾ ਦਿਆਂਗੇ। ਲਓ, ਆਪਣੇ ਰੋਲ ਬਣ ਗਏ, ਬਹੁਤ ਵਧੀਆ ਬਣੇ ਐ। ਉੱਤੇ ਵਰਕ ਲਾ ਕੇ ਬਹੁਤ ਵਧੀਆ ਬਣੇ ਐ। Logo ਬਣਾਏ ਐ ਤੇ ਹੁਣ ਤੁਸੀਂ ਦੱਸਿਓ ਵੀ ਕਿਹੜਾ ਤੁਹਾਨੂੰ ਚੰਗਾ ਲੱਗਦਾ, ਕਮੈਂਟ ਕਰਕੇ ਦੱਸਿਓ।
ਦੋਸਤੋ, ਆਪਾਂ ਆਹ Logo ਬਣਾਏ ਆ, ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕਿਸ ਤਰ੍ਹਾਂ ਦਾ ਲੱਗਿਆ, ਏ ਜਾਂ ਬੀ, ਕਮੈਂਟ ਜ਼ਰੂਰ ਕਰਿਓ ਜੇ।
ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।